Sikh itihas ਪੜ੍ਹਨਾ ਚਾਹੁੰਦੇ ਹੋ ਪਰ ਸਮਝ ਨਹੀਂ ਆ ਰਿਹਾ ਕਿ ਸ਼ੁਰੂਆਤ ਕਿੱਥੋਂ ਕਰੀਏ, ਕਿਹੜੀਆਂ ਕਿਤਾਬਾਂ ਤੋਂ ਪੜ੍ਹੀਏ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ। ਮੈਂ ਤੁਹਾਨੂੰ ਐਸੀਆਂ ਦੋ ਕਿਤਾਬਾਂ ਦੱਸਾਂਗਾ ਜਿਹਦੇ ਤੋਂ ਤੁਸੀਂ ਆਪਣਾ Sikh itihas ਪੜ੍ਹਨ ਦਾ ਸਫ਼ਰ ਸ਼ੁਰੂ ਕਰ ਸਕਦੇ ਹੋ। ਜੇ ਤੁਸੀਂ ਡਿਟੇਲ ਦੇ ਵਿੱਚ sikh history ਨੂੰ ਪੜ੍ਹਨਾ ਚਾਹੁੰਦੇ ਹੋ ਤਾਂ ਤੁਹਾਨੂੰ ਹਰੇਕ ਗੁਰੂ ਦੇ ਜੀਵਨ ਉੱਤੇ ਉਹਨਾਂ ਦੀ ਬਾਇਓਗ੍ਰਾਫੀ ਪੜ੍ਹਨੀ ਪੈਗੀ ਤੇ ਹਰੇਕ ਪੀਰੀਅਡ ਦੇ ਉੱਤੇ ਸਪੈਸੀਫਿਕ ਕਿਤਾਬ ਪੜ੍ਹਨੀ ਪੈਗੀ। ਉਹਦੇ ਲਈ ਤੁਸੀਂ ਸ਼ੁਰੂਆਤ ਕਰ ਸਕਦੇ ਹੋ ਸਤਬੀਰ ਸਿੰਘ ਦੀ ਇਸ ਕਿਤਾਬ ਜਿਹਦਾ ਨਾਮ ਹੈ ਬਲਿਓ ਚਿਰਾਗ, ਜੋ ਕਿ ਬਾਇਓਗ੍ਰਾਫੀ ਹੈ ਗੁਰੂ ਨਾਨਕ ਦੇਵ ਜੀ ਦੀ। ਇਹ ਕੋਈ ਸਾਖੀਆਂ ਵਾਲੀ ਕਿਤਾਬ ਨਹੀਂ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਨੂੰ ਉਹਨਾਂ ਦੀ ਫਿਲਾਸਫੀ ਗੁਰਮਤਿ ਦੇ ਅਨੁਸਾਰ ਬਹੁਤ ਬਿਹਤਰ ਤਰੀਕੇ ਦੇ ਨਾਲ ਸਮਝਾਇਆ ਗਿਆ ਹੈ। ਇਹ ਇੱਕ ਮਸਟ ਰੀਡ ਬੁੱਕ ਹੈ। ਪਰ ਜੇ ਤੁਹਾਡੇ ਕੋਲ ਇੰਨਾ ਟਾਈਮ ਨਹੀਂ, ਤੁਸੀਂ ਚਾਹੁੰਦੇ ਹੋ ਕਿ ਸਾਰੀ sikh history ਬਾਰੇ ਤੁਹਾਨੂੰ ਬੇਸਿਕ ਨੌਲੇਜ ਹੋਵੇ, ਤਾਂ ਡਾਕਟਰ ਗੰਡਾ ਸਿੰਘ ਤੇ ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਲਿਖੀ ਹੋਈ ਆਹ ਕਿਤਾਬ Sikh itihas, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਛਾਪੀ ਹੈ, ਬਹੁਤ ਹੀ ਵਧੀਆ ਕਿਤਾਬ ਹੈ। ਇਹਦੇ ਵਿੱਚ ਇਹਦੇ ਵਿੱਚ ਤੁਹਾਨੂੰ ਚੌਦਾਂ ਸੌ ਉਣੱਤਰ ਤੋਂ ਲੈ ਕੇ ਸਤਾਰਾਂ ਸੌ ਪੈਂਹਠ ਤੱਕ ਦਾ Sikh itihas ਬੜੇ ਹੀ ਸ਼ਾਰਟ, ਵਧੀਆ ਤੇ ਕ੍ਰਿਸਪ ਤਰੀਕੇ ਨਾਲ ਲਿਖਿਆ ਹੋਇਆ ਮਿਲ ਜਾਏਗਾ। ਇਹ ਵੀ ਇੱਕ ਮਸਟ ਰਿਕਮੈਂਡਡ ਬੁੱਕ ਹੈ ਜੇ ਤੁਸੀਂ Sikh itihas ਨੂੰ ਸਿਰਫ ਇੱਕ ਕਿਤਾਬ ਦੇ ਵਿੱਚੋਂ ਪੜ੍ਹਨਾ ਚਾਹੁੰਦੇ ਹੋ।